ਸਾਡੇ ਵਿਚਕਾਰ ਅੱਜ ਸਾਡੇ ਬਠਿੰਡਾ ਲੋਕ ਸਭਾ ਤੋਂ ਪਹੁੰਚੇ ਹੋਏ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਸਾਡੀ ਜਥੇਬੰਦੀ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ, ਮੈਂ ਸਾਰਿਆਂ ਦਾ ਨਾਮ ਲੈਣ ਲੱਗ ਗਿਆ, ਆਪਾਂ ਪਹਿਲਾਂ ਹੀ ਬਹੁਤ ਲੇਟ ਆ। ਸਾਰੇ ਹੀ ਸਤਿਕਾਰਯੋਗ ਆ। ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਸਰਦਾਰ ਜਗਮੇਲ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਦੇ ਜਿੰਨੇ ਵੀ ਸਾਥੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦੇ ਆ। ਤੁਹਾਡੇ ਆਉਣ ਦੇ ਨਾਲ ਪਾਰਟੀ ਮਜ਼ਬੂਤ ਹੋਵੇਗੀ। ਤੁਸੀਂ ਦਿਨ ਰਾਤ ਮਿਹਨਤ ਕਰਕੇ ਇਕੱਲੇ ਨੰਗਲ ਕਲਾਂ ਨਹੀਂ, ਇਲਾਕੇ ਦੇ ਵਿੱਚ ਜੋ ਵੀ ਤੁਹਾਡੇ ਨਾਲ ਪੁਰਾਣੇ ਸਮੇਂ ਤੋਂ ਵੱਡੇ ਪਰਿਵਾਰ ਜੁੜੇ ਹੋਏ ਆ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਨਾਲ ਜੋੜੋਗੇ। ਅੱਜ ਆਮ ਆਦਮੀ ਪਾਰਟੀ ਦਾ ਕਾਫਲਾ ਦਿਨੋਂ ਦਿਨ ਵਧਦਾ ਜਾ ਰਿਹਾ। ਕੱਲ ਵੀ ਖੁੱਡੀਆਂ ਸਾਹਿਬ ਆਪਣੇ ਇਲਾਕੇ ਦੇ ਵਿੱਚ ਸੀ, ਪਰਸੋਂ ਇਹਨਾਂ ਦਾ ਬੇਟਾ ਸੀ। ਆਪਣੇ ਐਡੇ ਐਡੇ ਇਕੱਠ ਵੇਖ ਕੇ ਅੱਜ ਲਾਈਵ ਚੱਲੀ ਜਾਂਦਾ ਤੇ ਵਿਰੋਧੀਆਂ ਨੂੰ ਦੰਦਲਾਂ ਪੈ ਜਾਂਦੀਆਂ ਵੀ ਐਡੇ ਐਡੇ ਇਕੱਠ ਕਿਵੇਂ ਹੋਣ ਲੱਗ ਗਏ। ਉਹ ਤਾਂ 15-15 ਪਿੰਡਾਂ ਦਾ ਇਕੱਠ ਕਰਦੇ, ਜਿਹੜਾ ਆਪਣੇ ਤੋਂ ਵੀ ਘੱਟ ਹੁੰਦਾ, ਤੇ ਤੁਸੀਂ ਇਕੱਲੇ ਪਿੰਡ ਨੇ ਐਡਾ ਵੱਡਾ ਇਕੱਠ ਕੀਤਾ। ਮੈਂ ਇੱਕੋ ਹੀ ਬੇਨਤੀ ਕਰੂੰਗਾ, ਸਾਡੀ ਇੱਥੋਂ ਦੀ ਜਿਹੜੀ ਜਥੇਬੰਦੀ ਆ ਨੰਗਲ ਕਲਾਂ ਦੀ, ਚੇਅਰਮੈਨ ਸਾਹਿਬ, ਸਾਰੇ ਸਾਥੀ ਇੱਕ ਮਾਲਾ ਦੀ ਤਰ੍ਹਾਂ ਜਿਵੇਂ ਹਾਰ ਬਣ ਜਾਂਦਾਗਾ, ਉਵੇਂ ਇਕੱਠੇ ਹੋ ਕੇ ਚੱਲਿਓ। ਸਾਰੇ ਸਤਿਕਾਰਯੋਗ ਹੋ ਤੁਸੀਂ। ਆਪਾਂ ਜਿਵੇਂ ਪਹਿਲਾਂ ਨੰਗਲ ਕਲਾਂ ਚੋਂ ਵੱਡੀ ਲੀਡ ਲਈ ਸੀ, ਇਸ ਵਾਰੀ ਵੀ ਉਸ ਤੋਂ ਵੀ ਵੱਡੀ ਲੀਡ ਲੈ ਕੇ ਖੁੱਡੀਆਂ ਸਾਹਿਬ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਕਿ ਆਪਣੇ ਇਲਾਕੇ ਦੀ ਆਵਾਜ਼, ਪੰਜਾਬ ਦੀ ਆਵਾਜ਼ ਲੋਕ ਸਭਾ 'ਚ ਉੱਠ ਸਕੇ।
ਤੇ ਜਾਂ ਇਸ ਨੂੰ ਕੁਝ ਸਮੇਂ ਲਈ ਬੰਦ ਕਰਾ ਦਿਓ। ਅੱਜ ਤੱਕ ਕਿਸੇ ਨੇ ਇਹ ਗੱਲ ਕਹੀ ਸੀ? ਨਹੀਂ ਕਹੀ। ਅੱਜ ਹਰ ਹਲਕੇ ਦੇ ਵਿੱਚ ਟੇਲਾਂ ਦੇ ਉੱਤੇ ਪਾਣੀ ਆਏਗਾ। ਗੁਰਮੀਤ ਸਿੰਘ ਜੀ ਖੁੱਡੀਆਂ, ਆਮ ਆਦਮੀ ਪਾਰਟੀ, ਗੁਰਪ੍ਰੀਤ ਸਿੰਘ ਜੀ ਬਣਾ, ਗੁਰਮੀਤ ਸਿੰਘ ਜੀ ਖੁੱਡੀਆਂ, ਐਮਐਲਏ ਗੁਰ ਸਿੰਘ ਬਣਾਵਾਲੀ, ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਭੁੱਚਰ ਆਪਣੇ ਵਿੱਚ ਹਾਜ਼ਰ ਹੋ ਚੁੱਕੇ ਨੇ।
ਕੇਜਰੀਵਾਲ। ਹਲਕਾ ਲੋਕ ਸਭਾ ਬਠਿੰਡਾ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਦਿੱਤੇ ਨੇ।
ਉਹ ਸਾਡੇ ਵਿਚਕਾਰ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਇਹ ਅੱਜ ਪ੍ਰੋਗਰਾਮ ਰਚਾਇਆ। ਸਰਦਾਰ ਬਲਕਾਰ ਸਿੰਘ ਐਮਐਲਏ ਸਾਹਿਬ ਦੇ ਪੀਏ ਦਵਿੰਦਰ ਅਤੇ ਆਪਣੇ ਨਗਰ ਵੱਲੋਂ, ਪਰਿਵਾਰ ਵੱਲੋਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਤੇ ਹੋਰ ਆਏ ਸਾਰੇ ਲੀਡਰ। ਲੰਬੇ ਸਮੇਂ ਤੋਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਜੇ ਪਹਿਲਾਂ ਇਕੱਠ ਪਹਿਲਾਂ ਕੀਤਾ ਸੀ ਉਹਨਾਂ ਦੀ ਚੋਣ ਤੋਂ ਪਹਿਲਾਂ, ਉਦੋਂ ਤੁਸੀਂ ਸਾਰੇ ਨਗਰ ਨੇ ਮੈਨੂੰ ਕਿਹਾ ਸੀਗਾ ਵੀ ਐਤਕੀ ਸਾਡੇ ਮਗਰ ਵੋਟ ਪਾਈ, ਅਸੀਂ 30 ਸਾਲਾਂ ਤੋਂ ਤੇਰੇ ਮਗਰ ਵੋਟ ਪਾਉਂਦੇ ਆ। ਐਮਐਲਏ ਗੁਰਮੀਤ ਸਿੰਘ ਜੀ ਨੂੰ ਵੋਟ ਪਾਈ ਸੀ। ਅੱਜ ਮੈਂ ਬੇਨਤੀ ਕਰੂੰਗਾ ਕਿ ਮੈਨੂੰ ਆਗਿਆ ਦਿਓ ਵੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਵਾਂ ਤੁਹਾਡੇ ਸਾਰਿਆਂ ਦੇ ਸਾਥ ਨਾਲ। ਸ਼ਮੂਲੀਅਤ ਹੋਊਗੀ ਪਾਰਟੀ 'ਚ, ਕੋਈ ਗੁੱਸਾ ਨਾ ਕਰੋ ਵੀ ਇਕੱਲਾ ਹੀ ਖੜ ਗਿਆ। ਠੀਕ ਆ, ਮਨਜ਼ੂਰ ਆ ਸਾਰਿਆਂ ਨੂੰ?
ਬੋਲੇ ਸੋ ਨਿਹਾਲ।
ਤੁਹਾਨੂੰ ਪੂਰੀ ਵਧੀਆ ਲੀਡ ਨਾਲ ਜਿਤਾਵਾਂਗੇ। ਸਾਡਾ 35 ਕੁ ਸਾਲ ਦਾ ਇਹ ਤਜਰਬਾ ਹੈਗਾ ਵੀ ਜੋ ਨੰਗਲ ਚੋਂ ਵਧ ਗਿਆ, ਉਹ ਬੰਦਾ ਕੈਂਡੀਡੇਟ ਜਿੱਤ ਗਿਆ, ਵਿਧਾਨ ਸਭਾ ਹੋਵੇ, ਲੋਕ ਸਭਾ ਹੋਵੇ।
ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਰਦਾਰ ਜਗਮੇਲ ਸਿੰਘ ਚੇਅਰਮੈਨ ਸਾਹਿਬ ਨੰਗਲ ਕਲਾਂ, ਇਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਆਉਣ ਤੇ ਸਵਾਗਤ ਕਰਦੇ ਹਾਂ। ਅਸੀਂ ਪਹਿਲਾਂ ਵੀ ਪੁਰਾਣੇ ਸਮਿਆਂ ਦੇ ਵਿੱਚ ਇਕੱਠਿਆਂ ਨੇ ਇੱਕ ਟੀਮ ਬਣ ਕੇ ਕੰਮ ਕੀਤਾ ਸੀਗਾ। ਮੰਨ ਲਓ ਗਾਗੋਵਾਲ ਸਾਹਿਬ ਵੇਲੇ ਅਸੀਂ ਸਾਰੀ ਟੀਮ ਸਾਡੀ ਇਕੱਠੀ ਹੁੰਦੀ ਸੀ, ਭਾਵੇਂ ਬਲਕਾਰ ਸਿੱਧੂ ਸਾਹਿਬ ਹੋਣ ਜਾਂ ਚੇਅਰਮੈਨ ਸਾਹਿਬ ਹੋਣ, ਜਿੰਨੇ ਵੀ ਸਾਡੇ ਪੱਤਰ ਚੱਲੀ ਆਜ਼ਾਦ ਤੌਰ ਤੇ ਟੀਮ ਸਾਡੀ ਇਕੱਠੀ ਚੱਲੀ ਜਾਂਦੀ ਸੀ। ਅਸੀਂ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ। ਦੇਖੋ, ਖੁੱਡੀਆਂ ਸਾਹਿਬ ਆਏ ਸੀ, ਉਹ ਦਰਵੇਸ਼ ਇੱਕ ਹੈਗੇ ਨੇਗੇ, ਸਿਆਸਤਦਾਨ ਨੇ, ਬਹੁਤ ਵਧੀਆ ਇਮਾਨਦਾਰ ਸਿਆਸਤਦਾਨ ਨੇ। ਉਹਨਾਂ ਜਿਹੜੀਆਂ ਨੀਤੀਆਂ ਨੇਗੀਆਂ ਉਹ ਬਹੁਤ ਵਧੀਆ ਨੇਗੀਆਂ, ਬਹੁਤ ਵਧੀਆ ਇਮਾਨਦਾਰੀ ਨਾਲ ਆਪਦਾ ਕੰਮ ਕਰ ਰਹੇ ਨੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਪਿੰਡ ਦੇ ਲੋਕਾਂ ਦਾ ਵੱਡਾ ਇਕੱਠ ਤੇ ਵੱਡੇ ਵੋਟਰਾਂ ਦਾ ਹੁੰਗਾਰਾ ਮਿਲਿਆ।
ਦੇਖੋ ਜੀ, ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਸਾਰੇ ਨਗਰ ਦੇ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ। ਉਸ ਤੋਂ ਬਾਅਦ ਅਸੀਂ ਧੰਨਵਾਦੀ ਹਾਂ ਸਰਦਾਰ ਜਗਮੇਲ ਸਿੰਘ ਚੇਅਰਮੈਨ ਜੀ ਦੇ, ਜੋ ਕਿ ਅੱਜ ਸਾਡੀ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਅਸੀਂ ਤਹਿ ਦਿਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਅਸੀਂ ਤਹਿ ਦਿਲੋਂ ਇਹਨਾਂ ਦੇ ਧੰਨਵਾਦੀ ਹਾਂ, ਸਾਰੇ ਨਗਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ 'ਚ ਅਸੀਂ ਆਪਣੇ ਪਿੰਡ ਦੇ ਵਿੱਚੋਂ ਬਹੁਤ ਹੀ ਵੱਡੀ ਲੀਡ ਦੇ ਨਾਲ ਖੁੱਡੀਆਂ ਸਾਹਿਬ ਨੂੰ ਜਿਤਾ ਕੇ ਤੋਰਾਂਗੇ।
ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਸ਼ਾਮਲ ਹੋਏ ਆ ਜੀ। ਗਰੀਬਾਂ ਦੇ ਮਸੀਹਾ ਨੇ। ਸਭ ਤੋਂ ਵੱਡੀ ਗੱਲ ਸਾਡੇ ਐਮਐਲਏ ਸਾਹਿਬ ਤੇ ਐਮਪੀ ਜਿਹੜੇ ਲੜ ਰਹੇ ਨੇ ਚੋਣ ਖੁੱਡੀਆਂ ਸਾਹਿਬ, ਇਹ ਦਰਵੇਸ਼ ਬੰਦੇ ਨੇ, ਸਹੀ ਬੰਦੇ ਨੇ, ਕੋਈ ਰਿਸ਼ਵਤ ਨਹੀਂ ਕਰਨੀ, ਹੋਰ ਨਹੀਂ ਕਰਨੀ। ਇਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਪਾਰਟੀ
ਤੁਸੀਂ ਐਡਾ ਵੱਡਾ ਅੱਜ ਇਕੱਠ ਕੀਤਾ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦਾ ਸੁਨੇਹਾ ਲਾਇਆ ਸੀਗਾ?
ਲੋਕਾਂ ਦਾ ਪਿਆਰ ਹੈ ਜੀ ਸਾਡੇ ਨਾਲ। ਅਸੀਂ ਕਿਹਾ ਸੀਗਾ ਵੀ ਆਪਾਂ ਭਾਈ ਪਹਿਲਾਂ ਆਮ ਆਦਮੀ ਨੂੰ ਵੋਟਾਂ ਲੋਕਾਂ ਨੇ ਪਵਾਈਆਂ ਸੀ ਮੇਰੇ ਤੋਂ। ਪਹਿਲਾਂ ਮੈਂ ਲੋਕਾਂ ਨੂੰ ਪੁੱਛਿਆ ਸੀ ਬਿਜਲੀ ਬਾਰੇ ਵੀ ਆਪਾਂ ਕੀ ਕੀਤਾ ਜਾਵੇ, ਮੈਂ ਕੀ ਕਰਾਂ, ਤੁਸੀਂ ਰਾਏ ਦਿਓ। ਉਹਨਾਂ ਨੇ ਕਿਹਾ ਵੀ ਆਮ ਆਦਮੀ ਨੂੰ ਵੋਟਾਂ ਪਾ। ਇਸ ਵਾਰ ਮੈਂ ਕਿਹਾ ਵੀ ਆਪਾਂ ਵੋਟਾਂ ਪਾਈਆਂ ਸੀ, ਕਿਉਂ ਨਾ ਆਪਾਂ ਜੁਆਇਨ ਕੀਤਾ ਜਾਵੇ, ਖੁੱਡੀਆਂ ਸਾਹਿਬ ਵਧੀਆ ਦਰਵੇਸ਼ ਬੰਦੇ ਨੇ, ਉਹਨਾਂ ਨੂੰ ਜਿਤਾਈਏ। ਇਹਨਾਂ ਨੇ ਕਿਹਾ ਵੀ ਅਸੀਂ ਸਹਿਮਤ ਹਾਂ, ਤਾਂ ਸਾਰੇ ਬੰਦੇ ਆਪਣੇ ਆਪ ਆਏ ਨੇ। ਅਸੀਂ ਸੱਦਾ ਜ਼ਰੂਰ ਲਾਇਆ ਵੀ ਖੁੱਡੀਆਂ ਸਾਹਿਬ ਆਉਣ, ਇਸ ਕਰਕੇ ਇਕੱਠ ਹੋਇਆ।
ਕੀ ਭਰੋਸਾ ਦਵਾ ਅੱਜ ਵੋਟਾਂ ਮੰਗਣ ਆਏ ਤੁਹਾਡੇ ਕੋਲ?
ਅਸੀਂ ਭਰੋਸਾ ਦਵਾਇਆ ਜੀ, ਅਸੀਂ ਪਹਿਲਾਂ 1800 ਵੋਟ ਵਧਾਈ ਸੀਗੀ ਆਪਣੇ ਐਮਐਲਏ ਸਾਹਿਬ ਦੀ, ਤੇ ਉਹੀ ਲੀਡ ਬਰਕਰਾਰ ਰੱਖਾਂਗੇ, ਉਸ ਤੋਂ ਵੱਧ ਵਧਾਵਾਂਗੇ।
ਦੇਖੋ, ਇੱਕ ਤਾਂ ਸਾਡਾ ਚਾਹੇ ਅਸੀਂ ਵਿਧਾਇਕ ਆ, ਸਾਡਾ ਕੋਈ ਹੋਰ ਅਹੁਦੇਦਾਰ ਹੈ, ਉਹਦਾ ਤੇ ਆਮ ਲੋਕਾਂ ਦਾ ਕੋਈ ਫਰਕ ਨਹੀਂ, ਪਿਆਰ ਹੀ ਇੰਨਾ ਹੈ, ਹਰ ਇੱਕ ਬੰਦਾ ਸਮਝਣ ਲੱਗ ਜਾਂਦਾ। ਦੂਸਰੀਆਂ ਪਾਰਟੀਆਂ 'ਚ ਥੋੜ੍ਹੀ ਜਿਹੀ ਵਿੱਥ ਬਣਾਈ ਜਾਂਦੀ ਸੀ ਲੀਡਰ ਦੀ ਤੇ ਵਰਕਰ ਦੀ। ਤੋ ਬਹੁਤ ਸਾਰੇ ਜਿਵੇਂ ਅੱਜ ਚੇਅਰਮੈਨ ਸਾਹਿਬ ਦਾ ਨੰਗਲ ਕਲਾਂ ਚੋਂ ਸਰਦਾਰ ਜਗਮੇਲ ਸਿੰਘ ਜੀ, ਉਹ ਤੇ ਉਹਨਾਂ ਦੇ ਸਾਥੀਆਂ ਦਾ ਸਾਡੇ ਨਾਲ ਆਉਣਾ ਸਰਦੂਲਗੜ੍ਹ ਹਲਕੇ ਲਈ ਬਹੁਤ ਸ਼ੁਭ ਹੈ ਤੇ ਅਸੀਂ ਬੜਾ ਵੱਡਾ ਬਲ ਵੀ ਬਣੂ। ਤੇ ਮੇਰੇ ਲਈ ਤਾਂ ਬਹੁਤ ਹੀ ਕਿਰਪਾ ਹੋਈ ਹੈ, ਲੋਕ ਸਭਾ ਇਲੈਕਸ਼ਨ ਹੈ, ਇਹਨਾਂ ਦਿਨਾਂ ਵਿੱਚ ਨਾਲ ਦੀ ਨਾਲ ਜੇ ਕੋਈ ਤਾਕਤ ਵੱਧਦੀ ਜਾਵੇ, ਜੇ ਸਾਥੀ ਨਾਲ ਰਲਦੇ ਜਾਣ, ਆਪਾਂ ਸਾਰੇ ਨੇਚਰਲੀ ਜਾਣਦੇ ਹਾਂ, ਹੌਸਲਾ ਵੀ ਵੱਧਦਾ ਤੇ ਜਿੱਤ ਵਿੱਚ ਵੀ ਬਹੁਤ ਵੱਡਾ ਹਿੱਸਾ। ਵੈਸੇ ਲੋਕ ਹੀ ਮੈਨੂੰ ਕਹਿ ਦਿੰਦੇ ਆ ਵੀ ਉਹਨਾਂ ਦਾ ਗੜ੍ਹ ਹੈ ਤੇ ਉਹ ਕਿਸੇ ਨੂੰ ਹਾਰਦੇ ਨਹੀਂ, ਫਿਰ ਮੈਨੂੰ ਉਹਦੀ ਗੱਲ ਕਰਨੀ ਪੈਂਦੀ ਹੈ। ਸਾਰੇ ਜਿਹੜੇ ਉਮੀਦਵਾਰ ਚੋਣ ਲੜਦੇ ਆ, ਉਹ ਇੱਕ ਉਮੀਦ ਲੈ ਕੇ ਆਉਂਦੇ ਆ, ਅਗਾਂਹ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਸਾਰੇ ਸਤਿਕਾਰਯੋਗ ਹੈ, ਸਾਰਿਆਂ ਨੂੰ ਮੁਬਾਰਕ। ਕਿਉਂਕਿ ਜਿੱਥੇ ਜਾਣਾ ਤਾਂ ਜੇ ਆਹ ਹਜ਼ਾਰ ਦਾ ਲੋਕ 1000 ਦੇ ਕਰੀਬ ਤੁਹਾਡੇ ਸਾਹਮਣੇ ਬੈਠੇ ਸਨ ਭੈਣ ਭਰਾ ਵੀ, ਕਿਸਾਨਾਂ ਦੇ ਪਰਿਵਾਰਾਂ ਚੋਂ ਕਿਸਾਨਾਂ ਕੋਲ ਹੀ ਜਾਣਾ ਹੁੰਦਾ। ਕੁਛ ਜਦ ਤਾਂ ਉਹ ਪਤਾ ਨਹੀਂ ਕਿਹੜੀ ਗੱਲੋਂ ਹਰ ਇੱਕ ਥਾਂ ਸਵਾਲ ਕੀਤਾ ਜਾਂਦਾ, ਮੈਂ ਤਾਂ ਜਵਾਬ ਦਿੰਦਾ ਵੀ ਹੈ। ਉਹਨਾਂ ਦੇ ਹਰ ਇੱਕ ਮਸਲੇ ਦੇ ਵਿੱਚ ਮੈਂ ਸਮੱਸਿਆ ਦੇ ਵਿੱਚ ਨਾਲ ਮੈਂ ਖੇਤੀਬਾੜੀ ਮੰਤਰੀ ਦੇ ਹੁੰਦੇ ਮੇਰੇ ਵੱਡੇ ਸਾਰੇ ਲੀਡਰ ਸਾਹਿਬਾਨ, ਚਾਹੇ ਉਗਰਾਹਾਂ ਸਾਹਿਬ, ਲੱਖੋਵਾਲ, ਰਾਜੇਵਾਲ, ਦੂਸਰੇ ਡੱਲੇਵਾਲ, ਕਿੰਨੇ ਜਿਹੜੇ ਕੋਕਰੀ, ਜਿਹੜੇ ਮਾਨਸਾ ਵਾਲੇ ਕੀ ਬਜ਼ੁਰਗ ਰੁਲਦੂ ਸਿੰਘ, ਸਾਰੇ ਮਿਲ ਕੇ ਆਉਂਦੇ ਰਹੇ। ਕੋਈ ਸਮੱਸਿਆ ਰੱਖੀ, ਹੱਲ ਕਰਨ ਦੇ ਯਤਨ ਵੀ ਕੀਤੇ, ਕੋਈ ਰਹਿ ਵੀ ਜਾਂਦੀ ਹੋਣੀ ਹੈ ਤਾਂ ਉਹ ਸਮਝ ਦਿੰਦੇ। ਉਹ ਸ਼ੁਰੂਆਤ ਹੋ ਗਈ ਹੈ, ਕਰਦੇ ਜਾਵਾਂਗੇ। ਸਾਰੇ ਅਕਾਲੀ ਦਲ ਲਈ ਕਹਿ ਸਕਦੇ ਆ 15 ਸਾਲਾਂ 'ਚ ਉਹਨੇ ਕੀ ਕੀਤਾ, 50 ਸਾਲਾਂ 'ਚ ਬਾਦਲ ਸਾਹਿਬ ਹੋਰਾਂ ਨੇ ਕੀ ਕੀਤਾ। ਪੰਜਾਬ ਦਾ ਸਾਰਾ ਕੁਝ ਵਿਕਾਊ ਕਰਤਾ ਸੀ। ਅਸੀਂ ਤਾਂ ਥਰਮਲ ਪਲਾਂਟ ਲੈਣ ਵੀ ਲੱਗ ਗਏ, ਅਸੀਂ ਨੌਕਰੀਆਂ ਵੀ ਜੇ ਦਿੱਤੀਆਂ ਤਾਂ ਕੋਈ ਉਂਗਲ ਨਹੀਂ ਰੱਖੀ, ਜੇ ਬਿਜਲੀ ਵੀ ਆਖੀ ਸੀ ਤਾਂ ਦੇ ਦਿੱਤੀ ਹੈ। ਠੀਕ ਹੈ, 1000 ਰੁਪਈਆ ਸਾਡੀਆਂ ਭੈਣਾਂ ਮਾਵਾਂ ਵਾਸਤੇ, ਅਗਲੀ ਵਾਰ ਨੂੰ ਜਦੋਂ ਬਜਟ ਆ ਜਾਊਗਾ ਉਹਦੇ ਵਿੱਚ ਉਹ ਵੀ ਹੋ ਜਾਊਗਾ। ਹੌਲੀ ਹੌਲੀ ਸਾਰਾ ਕੁਝ 5 ਸਾਲਾਂ 'ਚ ਅਸੀਂ ਪੂਰੇ ਹੀ ਕਰਨੇ ਸੀ ਤੇ ਕਰਕੇ ਜਾਵਾਂਗੇ।